ਜੋ ਧੁੰਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਐਸਐਚਓ ਨਾਲ ਗੱਲ ਹੋਈਆ ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਟਪੜੀਆਂ ਨੇ ਤੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਹਨਾਂ ਐਕਸੀਡੈਂਟ ਦੇ ਇਹਨਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ ਤੇ ਉਹ ਕਰਦਿਆਂ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ ਹਾਂਜੀ ਦੋਸਤੋ ਅਜਨੌਦ ਦੇ ਪੁਲ ਤੋਂ ਅੱਗੇ ਜਾ ਕੇ ਲੁਧਿਆਣਾ ਸਾਈਡ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਕਈ ਵਿਅਕਤੀਆਂ ਦੀ ਜੋ ਜਾਨ ਵੀ ਚਲੀ ਗਈ ਤੁਸੀਂ ਜਾਂਦੀ ਹੈ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਹੈ ਸੰਗਣੀ ਤੋਂ ਦੇ ਚੱਲਦੇ ਐਕਸੀਡੈਂਟ ਆਫਸਾ ਵਾਪਰਿਆ ਕਿਹੜਾ ਮੁੰਡਾ ਵਿੱਚ ਕਿਹੜਾ ਬੰਦ ਸੀਗਾ ਗੁਰਸਦੀ ਵੰਡੋ ਗੁਰਸਦੀ ਵੰਦ ਸੀਗਾ بڑے ਭਾਈ ਸੀਗੇ ਆਹ ਭਾਈ ਸੀਗੇ ਵੱਡੇ ਇਹ ਬਣਾ ਅੱਛਾ ਚਾਲੇ ਬੇਟਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੈ ਦੇਖ ਸਕਦੇ ਹੋ ਕਿ जो डेड बॉडीज ने क्डिया जा रही ने मौके उपर पुलिस प्रशासन भी पहुंच चुका बहुत ही भयानक एक्सीडेंट है जो लुधियाना दखनी बाईपास है पुलिस प्रशासन भी मौके पर तो पुजा हुआ जो डेड बॉडीज ने एक डेडी बॉडी उप की जा चुकी है, है? ਕੰਗਦਾ ਜਾਊਗਾ ਹਰੇ ਉਹ ਇੰਚ ਹਾਰਜੀਤ ਬੋਸਲਾ ਯਾਰਾ ਬੰਦਾ ਵੀ ਨਹੀਂ ਹਣਾ ਹਾਂਜੀ ਹਾਂ ਕਈ ਲੱਗਦਾ ਇੱਕ ਤਾਂ ਉਹ ਮੁੰਡਾ ਪਿਆ ਹੈ ਕੱਕ ਵੀ اگਸਤ ਆ 8 ਟਰੱਕ ਤਾਂ ਨਹੀਂ ਹੈਗਾ ਵਿੱਚ ਇਹ ਵਿੱਚ ਆ ਮੈਂ ਫੁੱਟਪਾਥ ਦੇ ਨਾਲ ਹੀ ਆ ਰਿਹਾ ਸੀ ਜੀ ਤੇ ਮੇਰੇ ਮੂਰੇ ਦੋ ਗੱਡੀਆਂ ਸੀ ਟੈਕਸੀ ਨੰਬਰ ਸੀ ਤੇ ਉਹਨਾਂ ਨੇ ਬ੍ਰੇਕ ਪਾਈ ਮੈਂ ਵੀ ਬ੍ਰੇਕ ਪਾਈ ਉਹਨੇ ਮੇ ਜਾਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ ਫਿਰ ਉਹ ਦੋ ਘੋੜੇ ਵਾਲੀ ਸਪੀਡ ਚ ਆ ਰਿਹਾ ਸੀ ਉਹ ਘੋੜੇ ਵਾਲਾ ਸਵਿੰਟ ਵਾਲਾ ਉਹ ਗੱਡੀਆਂ ਨੇ ਧੱਕਦਾ ਹੋਇਆ ਆ ਆ ਸੰਗਰੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਵੀ ਧੁੰਦ ਸੀਗੇ ਉਹਨਾਂ ਦਾ ਐਕਸੀਡੈਂਟ ਹੋਇਆ ਦੋ ਐਕਸੀਡੈਂਟ ਆਪ ਜੀ ਨੇ ਜੁੜੇ ਗਿਆ ਇਸ ਹਾਦਸੇ ਦੇ ਵਿੱਚ ਇੱਕ ਲੋਕ ਲੈਟ ਸਿਵਰੇ 15 ਸਾਲ ਦੀ ਉਮਰ ਦੇ ਸੀ ਦੇ ਵਿੱਚ ਹਲ ਤੱਕ ਪਤਾ ਲੱਗਾ ਕਿ ਡੈਥ ਹੋ ਗਈ ਹੈ ਸਰ ਕਿੰਨੇ ਜ਼ਖਮੀ ਹੋ ਗਏ ਜੀ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਜਿਹੜੇ ਨੇੜੇ ਆਪਣੇ ਸਿੱਧੂ ਹਸਪਤਾਲਾਂ ਤੇ ਰਾਜਵੰਦ ਹਸਪਤਾਲ ਉੱਤੇ ਭੇਜਿਆ ਗਿਆ ਸਰ ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਆਇਆ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਇਹ ਬਿਲਕੁਲ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਸਰ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ ਜਖਮੀ ਜੋ ਨੇੜਲੇ ਆਪਣੇ ਹਸਪਤਾਲ ਨੇ ਉੱਥੇ ਭੇਜਿਆ ਜੀ ਉਹਨਾਂ ਚੋ ਠੀਕ ਨੇ ਇੱਕ ਬੰਦੇ ਦੀ ਲੱਤ ਤੇ ਜਿਹੜੀ ਛੱਡ ਜਾਵੇ। ਲੋ ਜਾਣਾ ਦੱਖਣੀ ਪੁਆਇੰਟ ਤੇ ਦੁਗਰੀ ਰੇਪੁਰ ਦੇ ਕੋਲ ਜਿੱਥੇ ਕਿ ਅੱਜ ਧੁੰਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਆ। ਐਸ ਐਚ ਓ ਨਾਲ ਗੱਲ ਹੋਈ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭੜੀਆਂ ਨੇ। ਤੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਹਨਾਂ ਐਕਸੀਡੈਂਟ ਦੇ ਇਹਨਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ ਤੇ ਹੁਣ ਕਰਦੇ ਆ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ ਹਾਂਜੀ ਦੋਸਤੋ ਅਜਨੌਦ ਦੇ ਪੁਲ ਤੋਂ ਅੱਗੇ ਜਾ ਕੇ ਲੁਧਿਆਣਾ ਸਾਈਡ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਕਈ ਵਿਅਕਤੀਆਂ ਦੀ ਜੋ ਜਾਨ ਵੀ ਚਲੀ ਗਈ ਦਸੀ ਜਾਂਦੀ ਹੈ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਹੈ ਸੰਗਣੀ ਤੋਂ ਦੇ ਚਲਦੇ ਐਕਸੀਡੈਂਟ ਆਪਸਾ ਵਾਪਰਿਆ ਕਿਹੜਾ ਮੁੰਡਾ ਕਿਹੜਾ ਬੰਦਾ ਸੀਗਾ ਮੋਸਲੀ ਬੰਡੋ ਮੋਸਲੀ ਬੰਦ ਸੀਗਾ ਬੜੇ ਭਾਈ ਸੀਗੇ ਅੱਛਾ ਬੜਾ ਲੜਕਾ ਦਾ

ਉਦਨਾਂਤਕਣੀ ਬਾਈਪਾਸ ਐ ਪੁਲਿਸ ਪ੍ਰਸ਼ਾਸਨ ਦੇ ਮੌਕੇ ਦੌਰ ਪੁਜਿਆ ਹੋਇਆ ਜੋ ਡੈਡ ਬਾਡੀਜ਼ ਨੇ ਇੱਕ ਡੈਡੀ ਆਡੀਓ ਕਰ ਦਿੱਤੀ ਜਾ ਚੁੱਕੀ ਹੈ ਹਾਂ ਮੰਗਦਾ ਇਹ ਉਹ ਅਰੇ ਉਹ ਇਨਚਾਰਜ ਤੋਂ ਬੁੱਸਲਾ ਯਾਰਾ ਹਾਂਜੀ ਹਾਂ ਕਈ ਲੱਗਦਾ ਇੱਕ ਤਾਂ ਉਹ ਮੁੰਡਾ ਪਿਆ ਉਹ ਟਰੱਕ ਵੀ ਅਗਸਤ ਆ ਆ ਟਰੱਕ ਤਾਂ ਨਹੀਂ ਉਹ ਵਿੱਚ ਇਹ ਵਿੱਚ ਆ ਮੈਂ ਫੁੱਟਪਾਥ ਦੇ ਨਾਲ ਹੀ ਆ ਰਿਹਾ ਸੀ ਜੀ ਤੇ ਮੇਰੇ ਮੂਰੇ ਦੋ ਗੱਡੀਆਂ ਸੀ ਟੈਕਸੀ ਨੰਬਰ ਸੀ ਤੇ ਉਹਨਾਂ ਨੇ ਬ੍ਰੇਕ ਪਾਈ ਮੈਂ ਵੀ ਬ੍ਰੇਕ ਪਾਈ ਉਹਨੇ ਵੀ ਆਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ ਫਿਰ ਉਹ ਦੋ ਘੋੜੇ ਵਾਲੀ ਸਪੀਡ ਚੱਲ ਰਹੀ ਸੀ ਉਹ ਘੋੜੇ ਵਾਲਾ ਸਵਿੰਟ ਵਾਲਾ ਉਹ ਗੱਡੀਆਂ ਨੇ ਧੱਕਦਾ ਹੋਇਆ ਆਇਆ ਅੰਗਰੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਧੁੰਦ ਸੀ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਦੋਂ ਐਕਸੀਡੈਂਟ ਹੋਇਆ ਇਸ ਹਾਦਸੇ ਦੇ ਵਿੱਚ ਇੱਕ ਲੋਕਲ ਰਿਪੋਰਟ 11 ਸਾਲ ਦੀ ਉਮਰ ਦੇ ਬੱਚੇ ਦੇ ਵਿੱਚ ਹਦ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ ਸਰ ਕਿੰਨੇ ਜ਼ਖਮੀ ਹੋ ਗਏ ਜੀ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਜਿਹੜੇ ਨੇੜੇ ਆਪਣਾ ਸਿੱਧੂ ਹਸਪਤਾਲਾ ਤੇ ਰਾਜਨ ਹਸਪਤਾਲ ਉੱਤੇ ਭੇਜਿਆ ਗਿਆ ਸਰ ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ ਵੱਡਾ ਹਾਦਸਾ ਵੀ ਹੋ ਸਕਦਾ ਸੀ ਬਿਲਕੁਲ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਸਰ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ ਜਖਮੀ ਜੋ ਨੇੜਲੇ ਆਪਣੇ ਹਸਪਤਾਲ ਨੇ ਉੱਥੇ ਭੇਜਿਆ ਜੀ ਉਹਨਾਂ ਚੋ ਠੀਕ ਨੇ ਇੱਕ ਬੰਦੇ ਦੀ ਲੱਤ ਤੇ ਜਿਹੜੀ ਛੱਟ ਜਾਵੇ ਉਹ ਗਾਣਾ ਦੱਖਣੀ ਪਾਸ ਤੇ ਦੁਗਰੀ ਰੇਪੁਰ ਦੇ ਕੋਲ ਜਿੱਥੇ ਕਿ ਅੱਜ ਧੁੰਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਆ ਐਸਐਚਓ ਨਾਲ ਗੱਲ ਹੋਈ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭੜੀਆਂ ਨੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਹਨਾਂ ਐਕਸੀਡੈਂਟ ਦੇ ਇਹਨਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ ਤੇ ਹੁਣ ਕਰਦੇ ਆਂ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ ਹਾਂਜੀ ਦੋਸਤੋ ਅਜਨੌਦ ਦੇ ਪੁਲ ਤੋਂ ਅੱਗੇ ਜਾ ਕੇ ਲੁਧਿਆਣਾ ਸਾਈਡ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਕਈ ਵਿਅਕਤੀਆਂ ਦੀ ਜੋ ਜਾਨ ਵੀ ਚਲੀ ਗਈ ਦਸੀ ਜਾਂਦੀ ਹੈ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਹੈ ਸੰਗਣੀ ਤੋਂ ਦੇ ਚਲਦੇ ਐਕਸੀਡੈਂਟ ਆਪਸਾ ਵਾਪਰਿਆ ਕਿਹੜਾ ਗੁੰਡਾ ਵੀਰ ਜੀ ਕਿਹੜਾ ਬੰਦਾ ਸੀਗਾ ਗੁਰਸਦੀਪ ਬੰਡੋ ਗੁਰਸਦੀਪ ਬੰਦ ਸੀਗਾ ਛੋੜੇ ਭਾਈ ਸੀਗੇ ਆ ਭਾਈ ਜੀ ਬਟਾ ਇਹ ਹੋਣਾ ਅੱਛਾ ਬੋਲ ਲੜਕਾ ਦਾ

ਉਦਨਾਲਾਂ ਤਕਨੀਕ ਬਾਈਪਾਸ ਐ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ ਹੋਇਆ ਜੋ ਡੈਡ ਬਾਡੀਜ਼ ਨੇ ਇੱਕ ਡੈਡੀ ਆਡੀਓ ਤੱਕ ਕੀਤੀ ਜਾ ਚੁੱਕੀ ਹੈ ਹੈ ਕੰਗਦਾ ਯੋਗ ਹਰੇ ਉਹ ਇਨਚਾਰਜ ਤੋਂ ਬੁੱਸਲਾ ਯਾਰਾ ਹਾਂਜੀ ਹਾਂ ਕਈ ਲੱਗਦਾ ਇੱਕਦਮ ਉਹ ਮੁੰਡਾ ਪਿਆ ਉਹ ਟਰੱਕ ਵੀ ਇਹ ਗਸਤ ਆ ਟਰੱਕ ਤਾਂ ਨਹੀਂ ਹੈਗਾ ਵਿੱਚ ਇਹ ਵਿੱਚ ਆ ਮੈਂ ਫੁੱਟਪਾਥ ਦੇ ਨਾਲ ਹੀ ਆ ਰਿਹਾ ਸੀ ਜੀ ਤੇ ਮੇਰੇ ਮੂਰੇ ਦੋ ਗੱਡੀਆਂ ਸੀ ਟੈਕਸੀ ਨੰਬਰ ਸੀ ਤੇ ਉਹਨਾਂ ਨੇ ਬ੍ਰੇਕ ਪਾਈ ਮੈਂ ਵੀ ਬ੍ਰੇਕ ਪਾਈ ਉਹਨੇ ਮੇ ਜਾਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ ਫਿਰ ਉਹ ਦੋ ਘੋੜੇ ਵਾਲੀ ਸਪੀਡ ਚ ਆ ਰਿਹਾ ਸੀ ਉਹ ਘੋੜੇ ਵਾਲਾ ਸਵਿੰਟ ਵਾਲਾ ਉਹ ਗੱਡੀਆਂ ਨੇ ਧੱਕਦਾ ਹੋਇਆ ਆਇਆ ਅੰਗਰੀ ਤੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਦੋ ਜਣੇ ਸਨ ਸੀਗੇ ਉਹਨਾਂ ਦਾ ਐਕਸੀਡੈਂਟ ਹੋਇਆ ਦੋ ਐਕਸੀਡੈਂਟ ਆ ਵੀਡੀਓ ਰਿਹਾ ਗਿਆ ਇਸ ਹਾਦਸੇ ਦੇ ਵਿੱਚ ਇੱਕ ਲੋਕਲ ਰੈਸਿਵ ਨੰਬਰ 100 ਸਾਲ ਦੀ ਉਮਰ ਦੇ ਸੀ ਦੇ ਵਿੱਚੋਂ ਹਦ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ ਸਰ ਕਿੰਨੇ ਜ਼ਖਮੀ ਹੋ ਗਏ ਜੀ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਜਿਹੜੇ ਨੇੜਲੇ ਆਪਣਾ ਸਿੱਧੂ ਹਸਪਤਾਲਾਂ ਤੇ ਰਾਜਨ ਦਸਤਲ ਉੱਤੇ ਭੇਜਿਆ ਗਿਆ ਸਰ ਜਿਸ ਤਰ੍ਹਾਂ ਕਿ ਧੁੰਦ ਕਰਨਾ ਇੱਕ ਵੱਡਾ ਹਾਦਸਾ ਆਇਆ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ ਵੱਡਾ ਹਾਦਸਾ ਵੀ ਹੋ ਸਕਦਾ ਸੀ ਬਿਲਕੁਲ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਸਰ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ ਜਖਮੀ ਜੋ ਨੇੜਲੇ ਆਪਣੇ ਹਸਪਤਾਲ ਨੇ ਉੱਥੇ ਭੇਜਿਆ ਜੀ ਉਹਨਾਂ ਚੋ ਠੀਕ ਨੇ ਇੱਕ ਬੰਦੇ ਦੀ ਲੱਤ ਤੇ ਜਿਹੜੀ ਛੱਡ ਜਾ। ਜੋ ਦਾਣਾ ਦੱਖਣੀ ਪੁਆਇੰਟ ਤੇ ਦੁਗਰੀ ਪੁਲ ਦੇ ਕੋਲ ਜਿੱਥੇ ਕਿ ਅੱਜ ਧੁੰਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਆ। ਐਸ ਐਚ ਓ ਨਾਲ ਗੱਲ ਹੋਈ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭੜੀਆਂ ਨੇ। ਤੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਹਨਾਂ ਐਕਸੀਡੈਂਟ ਦੇ ਇਹਨਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ ਤੇ ਉਹ ਕਰਦਿਆਂ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ ਅੱਜੀ ਦੋਸਤੋ ਅਜਨੌਦ ਦੇ ਪੁਲ ਤੋਂ ਅੱਗੇ ਜਾ ਕੇ ਲੁਧਿਆਣਾ ਸਾਈਡ ਇੱਕ ਬਹੁਤ ਹੀ ਜ਼ਬਰਦਸਤ ਭਿਆਨਕ ਐਕਸੀਡੈਂਟ ਹੋਇਆ ਜਿਸ ਵਿੱਚ ਕਈ ਵਿਅਕਤੀਆਂ ਦੀ ਜੋ ਜਾਨ ਵੀ ਚਲੀ ਗਈ ਦਸੀ ਜਾਂਦੀ ਹੈ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਹੈ ਸੰਗਣੀ ਤੋਂ ਦੇ ਚਲਦੇ ਐਕਸੀਡੈਂਟ ਆਪ ਸਾ ਵਾਪਰਿਆ ਕਿਹੜਾ ਮੁੰਡਾ ਵੀਰ ਜੀ ਕਿਹੜਾ ਬੰਦਾ ਸੀਗਾ ਗੁਰਸੇਵੰਡੋ ਗੁਰਸੇਵੰਡ ਸੀਗਾ بڑے ਭਾਈ ਸੀਗੇ ਅੱਛਾ ਵੱਡਾ ਲੜਕਾ ਦਾ

ਉਦਨਾਲਾਂਦਕਣੀ ਬਾਈਪਾਸ ਐ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ ਹੋਇਆ ਜੋ ਡੈਡ ਬਾਡੀਜ਼ ਨੇ ਇੱਕ ਡੈਡੀ ਬਾਡੀ ਉੱਤਰ ਕੀਤੀ ਜਾ ਚੁੱਕੀ ਹੈ ਹਾਂ ਕੰਗਦਾ ਜਾਊਗਾ ਹਰੇ ਉਹ ਇਨ ਚਾਰਜ ਤੋਂ ਬੁੱਸਲਾ ਯਾਰਾ ਬੰਦਾ ਵੀ ਨਹੀਂ ਹਣਾ ਹਾਂਜੀ ਹਾਂ ਕਈ ਲੱਗਦਾ ਇੱਕਦਮ ਉਹ ਮੁੰਡਾ ਪਿਆ ви